ਆ ਗਿਆ ਜੀ।
ਉਠਾਉਣਗੇ ਤੁਹਾਨੂੰ।
ਉਹ ਮੁੰਡਾ ਸੀਗਾ ਦੂਜਾ ਗੌਰਵ।
ਗੱਡੀ ਉਹੀ ਹੈ?
ਹਾਂ, ਇਹ ਉਹੀ ਆ।
ਪੱਕਾ? ਅਲਾਏ ਲੱਗੇ ਉਹਦੇ, ਵੇਖ।
ਜਮਾਂ ਜੀ। ਆਹ ਦੇਖੋ ਤਾਂ ਸਹੀ ਜੀ।
ਅਲਾਏ ਲੱਗੇ ਉਹਦੇ?
ਲੱਗੇ ਹੋਏ ਆ ਜੀ ਲਾਏ। ਆ ਨੰਬਰ ਤੇ ਨੰਬਰ ਹੀ ਦਿਸੀ ਜਾਂਦੇ ਜੀ, 91 79 ਆ FW।
ਬੰਦਾ ਟੈਨਸ਼ਨ ਜਾਂ ਫੋਨ ਤੇ ਗੱਲ ਕਰਦਾ ਹੋਣਾ।
ਹਾਂ ਜੀ।
ਕਾਲ ਚੱਲ।
ਹੂੰ। ਇੱਧਰ ਇੱਧਰ ਲਾ ਕੇ ਹੋਏ।
ਹੂੰ।
ਇੱਧਰ ਹੀ ਲਾ ਕੇ ਹੁਣ ਗੱਡੀ। ਜੇ ਇੱਧਰ ਮੋੜੀ, ਇੱਧਰ ਮੁੜ ਕੇ ਗੱਡੀ ਨਹੀਂ ਗੱਡੀ ਫਿਰ। ਗਈ ਇੱਧਰ ਹੀ, ਇੱਧਰ ਹੀ ਗਈ ਭਾਈ, ਤੋਂ ਬਾਅਦ ਗੱਡੀ ਨਹੀਂ ਪਰ।
ਹੂੰ।
ਬੰਦੇ ਦੀ ਵੀਡੀਓ ਬਣਾ ਲੈਂਦੇ ਆਪਾਂ।
ਬੰਦਾ ਮੈਨੂੰ ਲੱਗਦਾ ਉਹ ਗੱਡੀ ਤੇ ਚੜੂਗਾ ਜਿਹੜੀ ਉਹ ਖੜੀ ਹੈ।
ਦੇਖ ਲੈਂਦੇ ਜੀ। ਗੱਡੀ ਤਾਂ ਲੰਘ ਗਈ ਅੱਗੇ। ਕਿੰਨਾ ਟਾਈਮ ਹੋ ਗਿਆ ਜੀ? 2 ਮਿੰਟ ਹੋ ਗਏ, ਬੰਦਾ ਆਇਆ ਨਹੀਂ ਜੀ।
ਵੀਡੀਓ ਬਣਾ ਲਈ ਨਾ ਸਮਾਰ ਕੇ।
ਚੱਲੀ ਜਾਂਦੀ ਇੱਕ ਮਿੰਟ ਰੁਕ ਜਾ, ਚੱਲੀ ਜਾਂਦੀ ਆ।
ਸਰ ਪੁੱਛੀ ਜਾਂਦੇ ਨੇ।
ਆ ਗਿਆ ਬੰਦਾ ਦੁਬਾਰਾ ਮੁੜ ਕੇ। 4:10 ਤੇ ਗਿਆ ਸੀ ਨਾ ਜੀ, ਸਹੀ ਘੰਟੇ ਬਾਅਦ ਚ ਆਇਆ।
ਸਿੱਟੇ ਮਾਰੇ ਚਲਾ ਕੇ ਯਾਰ।
ਮੂਹਰੇ ਗੱਡੀ ਦੇ ਕੱਪੜਾ ਕੁਪੜਾ ਪਾਇਆ ਹੋਇਆ?
ਨਹੀਂ, ਕਾਲੇ ਸ਼ੀਸ਼ੇ ਆ ਸਾਰੇ। ਇੱਧਰ ਨਾ ਸਾਈਡ ਸਾਈਡ ਵਾਲਿਆਂ ਤੇ ਜਾਲੀ ਪਾਈ ਵੀ ਆ, ਪਿਛਲੀ ਤੇ ਵੀ ਜਾਲੀ ਪਾਈ ਵੀ ਆ।
ਆ ਜਾਂਦਾ। ਫੋਨ ਹੀ ਕਰਦਾ ਜਾਂਦਾ ਏ। ਹਸਪੀਟਲ 'ਚ ਹੀ ਗਿਆ, ਹਸਪੀਟਲ 'ਚ ਹੀ ਗਿਆ।
ਅੰਦਰ ਹੀ ਗਿਆ। ਨਹੀਂ, ਇੱਧਰ ਹੀ ਮੁੜ ਕੇ ਆਊਗਾ।